ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪੰਥ ਦੀ ਅਗਵਾਈ ਕਰਨ ਦੀ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਕਿ ਅਸੀਂ ਤਾਂ ਉਹੀ ਹੁਕਮਨਾਮਾ ਸਾਹਿਬ ਮੰਨਣੇ ਨੇ ਜਿੰਨੇ ਕੁ ਸਾਨੂੰ ਵਾਰਾ ਖਾਂਦੇ ਨੇ। ਜਿਹੜੀ ਚੀਜ਼ ਸਾਨੂੰ ਵਾਰਾ ਨਹੀਂ ਖਾਂਦੀ, ਉਹ ਨਹੀਂ ਅਸੀਂ ਮੰਨਣੀ। ਜੇ ਅਸੀਂ ਅਕਾਲ ਤਖਤ ਸਾਹਿਬ ਨਾਲ, ਜਥੇਦਾਰ ਸਾਹਿਬਾਨ ਨਾਲ ਵੀ ਇਸ ਤਰ੍ਹਾਂ ਖੇਡਾਂ ਖੇਡਾਂਗੇ, ਫਿਰ ਵੀਰੋ ਕੌਮ 'ਚ ਪ੍ਰਵਾਨਤਾ ਕਿਵੇਂ ਪਾਲਾਂਗੇ? ਉਹ ਲੋਕ ਜਿਹੜੇ ਸਿਰਫ ਸੱਤਾ ਔਰ ਆਪਦੇ ਨਿੱਜ ਤੱਕ ਸੀਮਤ ਹੋ ਗਏ, ਉਹਨਾਂ ਤੋਂ ਆਪਾਂ ਕੌਮ ਦੇ ਹੱਕਾਂ ਦੀ ਰਾਖੀ ਦੀ ਪਹਿਰੇਦਾਰੀ ਦੀ ਉਮੀਦ ਨਹੀਂ ਕਰ ਸਕਦੇ। ਕਿ ਤੁਸੀਂ ਜੇ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋਏ ਹੋ, ਤਾਂ ਅੱਜ ਸੰਗਤ ਗੁਰੂ ਦੀ ਤੁਹਾਤੋਂ ਮੁਨਕਰ ਹੈ। ਤੁਹਾਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਕੌਮ ਦੀ ਅਗਵਾਈ ਤਾਂ ਕੀ ਦੇਣੀ ਹੈ, ਤੁਹਾਡੀ ਅਸੀਂ ਗੱਲ ਸੁਣਨ ਨੂੰ, ਤੁਹਾਨੂੰ ਜਿਵੇਂ ਕਹਿੰਦੇ ਆ ਫਤਿਹ ਬੁਲਾਉਣ ਨੂੰ ਵੀ ਅਸੀਂ ਤਿਆਰ ਨਹੀਂ। ਅੱਜ ਅਸੀਂ ਇਸ ਤਰ੍ਹਾਂ ਦਾ ਵਰਤਾਰਾ ਬਣਾਤਾ, ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਧੰਦਾ ਕਰਨ ਵਾਲੇ ਲੋਕਾਂ ਦੀ ਜਮਾਤ ਬਣਾਤਾ, ਇੱਕ ਕਾਰੋਬਾਰੀ ਲੋਕਾਂ ਦੀ ਜਮਾਤ ਬਣਾਤਾ, ਜਿੱਥੇ ਪੰਥ ਔਰ ਪੰਜਾਬ ਕਿਤੇ ਨਜ਼ਰ ਹੀ ਨਹੀਂ ਆਉਂਦਾ ਸਾਨੂੰ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਉਹ ਜਮਾਤ ਸੀ ਜਿਹਦੇ ਤੇ ਪੰਥ ਵੀ ਭਰੋਸਾ ਕਰਦਾ ਸੀ ਔਰ ਪੰਥਕ ਲੀਡਰਸ਼ਿਪ ਵੀ ਹਮੇਸ਼ਾ ਪੰਥ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰਦੀ ਸੀ। ਜਿੰਨੀ ਦੇਰ ਲੀਡਰਸ਼ਿਪ ਪੰਥ ਪ੍ਰਸਤ ਰਹੀ, ਪੰਥ ਔਰ ਪੰਜਾਬ ਦੇ ਹਿੱਤਾਂ ਤੇ ਪਹਿਰਾ ਦਿੰਦੀ ਰਹੀ, ਤਾਂ ਸੰਗਤ ਤੱਕੜੀ ਦੇ ਨਿਸ਼ਾਨ ਨੂੰ ਮੱਥੇ ਨਾਲ ਲਾ ਕੇ ਵੋਟਾਂ ਪਾਉਂਦੀ ਰਹੀ। ਜਦੋਂ ਲੀਡਰਸ਼ਿਪ ਨਿੱਜ ਅਤੇ ਸੱਤਾ ਦੇ ਲਾਲਚ ਵਿੱਚ ਉਲਝ ਕੇ ਪੰਥ ਔਰ ਪੰਜਾਬ ਤੋਂ ਬੇਮੁਖ ਹੋਈ, ਤਾਂ ਹੌਲੀ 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 ਸੰਗਤ ਵੀ ਸਾਡੀ ਲੀਡਰਸ਼ਿਪ ਤੋਂ ਬੇਮੁਖ ਹੁੰਦੀ ਗਈ। ਜਮਾਤ ਤੋਂ ਬੇਮੁਖ ਨਹੀਂ ਹੋਈ, ਸੰਗਤ ਲੀਡਰਸ਼ਿਪ ਤੋਂ ਬੇਮੁਖ ਹੋਈ, ਔਰ ਜਿਹਦਾ ਖਮਿਆਜਾ ਪੰਥ ਨੂੰ, ਪੰਜਾਬ ਨੂੰ ਔਰ ਸੰਗਤ ਨੂੰ, ਸਾਨੂੰ ਸਾਰਿਆਂ ਨੂੰ ਭੁਗਤਣਾ ਪੈ ਰਿਹਾ। ਬੈਠੇ ਨੇ ਭਾਈ ਹਰਪ੍ਰੀਤ ਸਿੰਘ ਜੀ, ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ 2 ਤਾਰੀਖ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਸਾਹਿਬ ਜਾਰੀ ਕੀਤੇ। ਉਹ ਹੁਕਮਨਾਮਾ ਸਾਹਿਬ ਜਾਰੀ ਕਰਨ ਦਾ ਮਨੋਰਥ ਕੀ ਸੀ? ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪੰਥ ਦੀ ਅਗਵਾਈ ਕਰਨ ਦੀ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਔਰ ਜੇ ਨੈਤਿਕ ਅਧਿਕਾਰ ਗਵਾ ਚੁੱਕੀ ਸੀ, ਤਾਂ ਹੀ ਸਮੁੱਚੇ ਸਿੱਖ ਜਗਤ ਨੇ ਉਸ ਹੁਕਮਨਾਮਾ ਸਾਹਿਬ ਨੂੰ ਪ੍ਰਵਾਨ ਕਰਕੇ ਉਹਨੂੰ ਆਪਣੇ ਮਨੋਂ ਸਮੁੱਚੇ ਦੇਸ਼ ਵਿਦੇਸ਼ ਵਿੱਚ ਬੈਠੇ ਸਿੱਖਾਂ ਨੇ ਮੰਨਿਆ ਸੀ। ਪਰੰਤੂ ਸਾਡੀ ਲੀਡਰਸ਼ਿਪ ਉਹਦੇ ਤੋਂ ਵੀ ਮੁਨਕਰ ਹੋ ਗਈ। ਕਿਉਂ ਮੁਨਕਰ ਹੋ ਗਈ? ਕਿ ਅਸੀਂ ਤਾਂ ਉਹੀ ਹੁਕਮਨਾਮਾ ਸਾਹਿਬ ਮੰਨਣੇ ਨੇ ਜਿੰਨੇ ਕੁ ਸਾਨੂੰ ਵਾਰਾ ਖਾਂਦੇ ਨੇ।
ਜਿਹੜੀ ਚੀਜ਼ ਸਾਨੂੰ ਵਾਰਾ ਨਹੀਂ ਖਾਂਦੀ, ਉਹ ਨਹੀਂ ਅਸੀਂ ਮੰਨਣੀ, ਜਿਹੜੀ ਸਾਨੂੰ ਵਾਰਾ ਖਾਂਦੀ ਆ, ਉਹ ਅਸੀਂ ਮੰਨਾਂਗੇ। ਸੋ ਜੇ ਅਸੀਂ ਅਕਾਲ ਤਖਤ ਸਾਹਿਬ ਨਾਲ, ਜਥੇਦਾਰ ਸਾਹਿਬਾਨ ਨਾਲ ਵੀ ਇਸ ਤਰ੍ਹਾਂ ਖੇਡਾਂ ਖੇਡਾਂਗੇ, ਫਿਰ ਵੀਰੋ ਕੌਮ 'ਚ ਪ੍ਰਵਾਨਤਾ ਕਿਵੇਂ ਪਾਲਾਂਗੇ? ਸੋ ਇਹਨਾਂ ਲੋਕਾਂ ਨੇ ਸਾਡੀਆਂ ਸੰਸਥਾਵਾਂ ਦਾ, ਸਾਡੇ ਸਿੰਘ ਸਾਹਿਬਾਨ ਦਾ ਵੀ ਮਜ਼ਾਕ ਕਰਨ ਦਾ ਯਤਨ ਕੀਤਾ। ਅੱਜ ਲੋੜ ਹੈ ਕੌਮ ਨੂੰ ਉੱਠਣ ਦੀ ਔਰ ਜਾਗਣ ਦੀ। ਤੁਸੀਂ ਇਹ ਗੱਲ ਸੋਚੋ, ਕੀ ਸਾਡੀ ਲੀਡਰਸ਼ਿਪ ਅੱਜ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਰਹੀ ਹੈ? ਕੀ ਉਹਨਾਂ ਵਿੱਚ ਤੁਹਾਨੂੰ ਨਿੱਜ ਤੋਂ ਬਿਨਾਂ ਕੁਝ ਹੋਰ ਨਜ਼ਰ ਆਉਂਦਾ? ਕੀ ਕਿਤੇ ਪੰਥ ਔਰ ਪੰਜਾਬ ਦਾ ਦਰਦ ਉਹਨਾਂ 'ਚ ਦੇਖਣ ਨੂੰ ਸਾਨੂੰ ਮਿਲਦਾ ਕਿਤੇ? ਜੇ ਮਿਲਦਾ ਹੀ ਨਹੀਂ, ਫਿਰ ਵੀਰੋ ਸਾਡੀ ਪੰਥ ਔਰ ਪੰਜਾਬ ਦੀ ਰਹਿਨਮਾਈ ਕੀ ਕਰਨਗੇ? ਸਾਡੀਆਂ ਭਾਵਨਾਵਾਂ ਦੀ ਤਰਜਮਾਨੀ ਕਿੱਥੋਂ ਕਰਨਗੇ? ਉਹ ਲੋਕ ਜਿਹੜੇ ਸਿਰਫ ਸੱਤਾ ਔਰ ਆਪਦੇ ਨਿੱਜ ਤੱਕ ਸੀਮਿਤ ਹੋ ਗਏ, ਉਹਨਾਂ ਤੋਂ ਆਪਾਂ ਕੌਮ ਦੇ ਹੱਕਾਂ ਦੀ ਰਾਖੀ ਦੀ ਪਹਿਰੇਦਾਰੀ ਦੀ ਉਮੀਦ ਨਹੀਂ ਕਰ ਸਕਦੇ। ਇਹ ਗੱਲ ਤੁਹਾਨੂੰ ਅੱਜ ਸੋਚਣ ਔਰ ਵਿਚਾਰਨ ਦੀ ਲੋੜ ਹੈ। ਸਿੰਘ ਸਾਹਿਬ ਨੇ ਕਮੇਟੀ ਬਣਾਈ, ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਵਧਾਈ ਦਿੰਦੇ ਆ ਕਿ ਸਾਰਿਆਂ ਨੇ ਆਪਦੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਫੈਸਲਾ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ ਆਪਾਂ ਇਹ ਲੜਾਈ ਲੜਨੀ ਹੈ, ਪੰਥ ਔਰ ਪੰਜਾਬ ਦੇ ਭਲੇ ਲਈ ਲੜਨੀ ਹੈ। ਇਹ ਲੜਾਈ ਸੰਗਤ ਦੇ ਸਹਿਯੋਗ ਨਾਲ ਲੜ ਹੋਣੀ ਹੈ। ਬਹੁਤ ਵੱਡੇ ਧਨਾਢ ਲੋਕਾਂ ਨਾਲ ਤੁਹਾਡੀ ਲੜਾਈ ਹੈ, ਬੜੇ ਵੱਡੇ ਸਥਾਪਿਤ ਲੋਕਾਂ ਨਾਲ ਲੜਾਈ ਹੈ, ਪਰ ਸੰਗਤ ਅੱਗੇ ਔਰ ਲਹਿਰਾਂ ਅੱਗੇ ਨਾ ਕੋਈ ਵੱਡੇ ਤੋਂ ਵੱਡੇ ਲੋਕ ਖੜ ਸਕਦੇ ਨੇ, ਨਾ ਸਰਕਾਰਾਂ ਖੜ ਸਕਦੀਆਂ। ਜਿਸ ਤਰ੍ਹਾਂ ਅੱਜ ਪੰਥ ਜਾਗਰੂਕ ਹੋਇਆ, ਜਿਸ ਤਰ੍ਹਾਂ ਪੰਥ ਪ੍ਰਸਤੀ ਦੁਆਰਾ ਸਾਡੀ ਅਣਖ ਔਰ ਗੈਰਤ ਉੱਠੀ ਹੈ, ਸਾਨੂੰ ਪੂਰੀ ਉਮੀਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਹੀ ਹੱਥਾਂ 'ਚ ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਜਿਹੜੀ ਦੇਣ ਦਾ ਸੰਕਲਪ ਲਿਆ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ, ਉਹਨੂੰ ਪੂਰਾ ਕਰਕੇ ਕੌਮ ਨੂੰ ਨਿਭਾਵਾਂਗੇ। ਇਸ ਗੱਲ ਦਾ ਤੁਹਾਨੂੰ ਵਚਨ ਦਿੰਦੇ ਹਾਂ।
ਬੋਲੇ ਸੋ ਨਿਹਾਲ।
ਤੁਹਾਨੂੰ ਇਸ ਗੱਲ ਦਾ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਪੰਜਾਂ ਮੈਂਬਰਾਂ ਚੋਂ ਕਿਸੇ ਦਾ ਕੋਈ ਸਵਾਰਥ ਨਹੀਂ, ਕੋਈ ਅਹੁਦੇ ਦੀ ਲਾਲਸਾ ਨਹੀਂ। ਜਿਸ ਕਿਸੇ ਆਗੂ ਨੂੰ ਕੌਮ ਔਰ ਪੰਥ ਚਾਹੂਗਾ ਕਿ ਇਹਦੀ ਅਗਵਾਈ 'ਚ ਕੌਮ ਅੱਗੇ ਵਧ ਸਕਦੀ ਹੈ, ਉਹ ਲੀਡਰ ਕੌਮ ਨੂੰ ਦਿੱਤਾ ਜਾਊਗਾ। ਇਸ ਗੱਲ ਦਾ ਵੀ ਤੁਹਾਨੂੰ ਅਸੀਂ ਭਰੋਸਾ ਦਿੰਦੇ ਹਾਂ। ਔਰ ਵੀਰੋ, ਸਾਡੀ ਪਾਰਟੀ ਜਿਸ ਨੇ ਬਹੁਤ ਵੱਡੀਆਂ ਲੜਾਈਆਂ, ਬਹੁਤ ਵੱਡੇ ਇਮਤਿਹਾਨਾਂ ਚੋਂ ਨਿਕਲ ਕੇ, ਬੜੀਆਂ ਜੇਲ੍ਹਾਂ, ਬੜੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਤੋਂ ਬਾਅਦ ਇਹ ਪਾਰਟੀ ਖੜੀ ਹੋਈ ਸੀ। ਅੱਜ ਉਸ ਪਾਰਟੀ ਦਾ ਤੇ ਅੱਜ ਦੀ ਪਾਰਟੀ ਦਾ ਹਾਲਾਤ ਕੀ ਨੇ ਕਿ ਸਾਨੂੰ ਗੱਲ ਕਰਦਿਆਂ ਨੂੰ ਵੀ ਸ਼ਰਮ ਆਉਂਦੀ ਹੈ।
ਅਸੀਂ ਦੂਸਰੀ ਕਿਸੇ ਪਾਰਟੀ ਨਾਲੋਂ ਵੱਖਰੇ ਨਹੀਂ ਹਾਂ, ਸਗੋਂ ਉਹ ਐਬ ਔਰ ਨੁਕਸ ਜਿਹੜੇ ਦੂਜੀਆਂ ਵਿਰੋਧੀਆਂ ਪਾਰਟੀਆਂ ਸਾਨੂੰ ਦੇਖਣ ਨੂੰ ਮਿਲਦੇ ਸੀ, ਸਾਡੀ ਅੱਜ ਦੀ ਲੀਡਰਸ਼ਿਪ 'ਚ ਉਦੋਂ ਵੀ ਵਧੇਰੇ ਸਾਨੂੰ ਨਜ਼ਰ ਆਉਂਦੇ ਨੇ। ਫਿਰ ਅਸੀਂ ਕਿਵੇਂ ਪੰਥ ਦੀ ਨੁਮਾਇੰਦਗੀ ਕਰਾਂਗੇ? ਕਿਵੇਂ ਅਸੀਂ ਪੰਥ ਦੇ ਵਾਰਸ ਆਪਦੇ ਆਪ ਨੂੰ ਕਹਾਉਣ ਦੇ ਲਾਇਕ ਹਾਂ? ਇਸ ਕਰਕੇ ਅੱਜ ਲੋੜ ਆ, ਇਹ ਸਮਾਂ ਪੰਜਾਬ ਤੇ ਔਰ ਪੰਥ ਤੇ ਕੋਈ ਪਹਿਲੀ ਵਾਰੀ ਨਹੀਂ ਆਇਆ। ਬਹੁਤ ਦੌਰ ਆਏ ਪੰਜਾਬ ਔਰ ਪੰਥ ਤੇ, ਜਦੋਂ ਲੀਡਰਸ਼ਿਪ ਕਮਜ਼ੋਰ ਹੁੰਦੀ ਗਈ, ਪੰਥ ਆਪਦੇ ਫੈਸਲੇ ਆਪ ਲੈਂਦਾ ਰਿਹਾ। ਹੁਣ ਵੀ ਉਹ ਸਮਾਂ ਕਿ ਪੰਥ ਨੂੰ ਭਰੋਸਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਦੀ ਬਹਾਲੀ ਲਈ, ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਲਈ ਸਾਨੂੰ ਉਹਨਾਂ ਲੋਕਾਂ ਨੂੰ ਇਹ ਦਿਖਾਉਣਾ ਚਾਹੀਦਾ ਕਿ ਤੁਸੀਂ ਜੇ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋਏ ਹੋ ਤਾਂ ਅੱਜ ਸੰਗਤ ਗੁਰੂ ਦੀ ਤੁਹਾਤੋਂ ਮੁਨਕਰ ਹੈ। ਤੁਹਾਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਕੌਮ ਦੀ ਅਗਵਾਈ ਤਾਂ ਕੀ ਦੇਣੀ ਹੈ, ਤੁਹਾਡੀ ਅਸੀਂ ਗੱਲ ਸੁਣਨ ਨੂੰ, ਤੁਹਾਨੂੰ ਜਿਵੇਂ ਕਹਿੰਦੇ ਆ ਫਤਿਹ ਬੁਲਾਉਣ ਨੂੰ ਵੀ ਅਸੀਂ ਤਿਆਰ ਨਹੀਂ। ਇਸ ਕਿਸਮ ਦਾ ਪ੍ਰਭਾਵ ਹੈ ਜਿਹੜਾ ਅੱਜ ਸਿੱਖ ਕੌਮ ਨੂੰ ਸਮੁੱਚੇ ਰੂਪ ਵਿੱਚ ਦੇਣ ਦੀ ਲੋੜ ਹੈ। ਸੋ ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਸਾਰੇ ਪੰਥ ਦਰਦੀ ਲੋਕ ਇੱਥੇ ਸਾਡੀ ਬੇਨਤੀ ਸੁਣਨ ਲਈ ਹਾਜ਼ਰ ਹੋਏ ਹੋ। ਮੈਂ ਤੁਹਾਨੂੰ ਲੀਡਰਸ਼ਿਪ ਵੱਲੋਂ ਵੀ ਇਸ ਗੱਲ ਦਾ ਅਸੀਂ ਭਰੋਸਾ ਦਿੰਦੇ ਹਾਂ ਕਿ ਅਸੀਂ ਸਾਰੇ ਨਿਰਸਵਾਰਥ ਔਰ ਪੰਥ ਦੇ ਭਲੇ ਲਈ ਕੰਮ ਕਰਾਂਗੇ। ਕਿਸੇ ਦੀ ਕੋਈ ਲਾਲਸਾ, ਕੋਈ ਸਵਾਰਥ ਤੁਹਾਨੂੰ ਇਹਦੇ ਵਿੱਚੋਂ ਨਜ਼ਰ ਨਹੀਂ ਆਊਗਾ। ਔਰ ਜਦੋਂ ਲੀਡਰਸ਼ਿਪ ਭਰਤੀ ਤੋਂ ਬਾਅਦ, ਮੁਕੰਮਲ ਹੋਣ ਤੋਂ ਬਾਅਦ ਤੁਹਾਡੇ ਅੱਗੇ ਆਏਗੀ, ਤੁਸੀਂ ਆਪ ਮਾਣ ਮਹਿਸੂਸ ਕਰੋਗੇ ਕਿ ਤਿਆਗ, ਕੁਰਬਾਨੀ ਔਰ ਸੇਵਾ ਨੂੰ ਸਮਰਪਿਤ ਲੋਕ ਤੁਹਾਡੀ ਅਗਵਾਈ ਕਰਨਗੇ। ਜੋ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਸਿਧਾਂਤ ਹੁੰਦਾ ਸੀ, ਜਿਸ ਕਿਸਮ ਦੇ ਆਗੂ ਸਾਡੇ ਕੋਲੇ ਹੁੰਦੇ ਸੀ ਕਿ ਜੇ ਕਿਸੇ ਇੱਕ ਲੀਡਰ ਨੂੰ ਕਹਿਣਾ ਕਿ ਤੁਸੀਂ ਪ੍ਰਧਾਨ ਬਣ ਜਾਓ, ਉਹਨਾਂ ਨੇ ਕਹਿਣਾ, ਜਥੇਦਾਰਾਂ ਨੇ ਕਹਿਣਾ ਨਹੀਂ ਜੀ ਅਸੀਂ ਨਹੀਂ ਬਣਨਾ, ਉਹਨੂੰ ਬਣਾ ਦਿਓ। ਜੇ ਟਿਕਟ ਦੇਣੀ ਕਿਸੇ ਨੂੰ ਐਮਐਲਏ ਦੀ ਤਾਂ ਉਹਨਾਂ ਨੇ ਕਹਿਣਾ ਮੈਂ ਨਹੀਂ ਲੈਣੀ, ਆਪਣੇ ਫਲਾਣੇ ਸਿੰਘ ਨੂੰ ਦੇ ਦਿਓ। ਅੱਜ ਅਸੀਂ ਇਸ ਤਰ੍ਹਾਂ ਦਾ ਵਰਤਾਰਾ ਬਣਾਤਾ, ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਧੰਦਾ ਕਰਨ ਵਾਲੇ ਲੋਕਾਂ ਦੀ ਜਮਾਤ ਬਣਾਤਾ, ਇੱਕ ਕਾਰੋਬਾਰੀ ਲੋਕਾਂ ਦੀ ਜਮਾਤ ਬਣਾਤਾ, ਜਿੱਥੇ ਪੰਥ ਔਰ ਪੰਜਾਬ ਕਿਤੇ ਨਜ਼ਰ ਹੀ ਨਹੀਂ ਆਉਂਦਾ ਸਾਨੂੰ। ਅਸੀਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਲੀਡਰਸ਼ਿਪ ਤੁਸੀਂ ਇਸ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਚੋਂ ਪੈਦਾ ਕਰੋਗੇ, ਉਹ ਲੀਡਰਸ਼ਿਪ ਦੇ ਕੌਮੀ ਹਿੱਤਾਂ ਦਾ ਕਿਤੇ ਸੌਦਾ ਨਹੀਂ ਕਰੂਗੀ। ਉਹ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰ ਬਣ ਕੇ ਕੰਮ ਕਰੂਗੀ। ਜੋ ਪੰਜਾਬ ਦੇ ਮੁੱਦੇ ਨੇ, ਮਸਲੇ ਨੇ, ਅੱਜ ਕਦੇ ਪਾਣੀਆਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ। ਪਾਣੀ ਦਾ ਫਿਕਰ ਨਹੀਂ ਹੈਗਾ ਪੰਜਾਬ ਦੇ ਦਾ ਕਿਸੇ ਨੂੰ, ਫਿਕਰ ਇਸ ਗੱਲ ਦਾ ਕਿ ਲਾਹਾ ਕਿਹਨੇ ਲੈਣਾ ਇਹਦੇ ਚੋਂ। ਪਾਣੀਆਂ ਦਾ ਫਿਕਰ ਹੋਵੇ ਤਾਂ ਵੀਰੋ ਫਿਰ ਕੋਈ ਐਜੀਟੇਸ਼ਨ ਹੋਵੇ। ਸਰਕਾਰ ਸਰਬ ਪਾਰਟੀ ਮੀਟਿੰਗ ਬੁਲਾਉਂਦੀ ਆ, ਸਾਰਿਆਂ ਨੇ ਕਹਿਤਾ ਵੀ ਅਸੀਂ ਨਾਲ ਆ, ਪਰ ਨਾਲ ਕਿਤੇ ਖਬਰਾਂ ਨਾਲ ਨਾਲ ਹੋਣ ਨਾਲ ਕਿਤੇ ਪਾਣੀ ਪੰਜਾਬ ਦਾ ਹੱਕ ਮਿਲ ਗਿਆ?
ਪ੍ਰੈਸ ਕਾਨਫਰੰਸਾਂ ਕਰਨ ਨਾਲ ਪੰਜਾਬ ਨੂੰ ਹੱਕ ਮਿਲ ਗਿਆ ਕੋਈ? ਤੁਸੀਂ ਜੇ ਸਾਰਾ ਪੰਜਾਬ ਇਕੱਠਾ, ਸਾਰੀ ਸਿਆਸੀ ਧਿਰਾਂ ਇਕੱਠੀਆਂ ਨੇ, ਫਿਰ ਕੋਈ ਇੱਕ ਸਾਂਝੀ ਐਜੀਟੇਸ਼ਨ ਦਾ ਐਲਾਨ ਕਿਉਂ ਨਹੀਂ ਕਰਦੇ, ਜਿਹਦੇ ਨਾਲ ਪੰਜਾਬ ਦਾ ਪਾਣੀ ਬੰਦ ਹੋਵੇ, ਹਰਿਆਣੇ ਨੂੰ ਜਾਣ ਦਾ ਜਿਹੜਾ ਵਾਧੂ ਪਾਣੀ ਹੈ, ਨਜਾਇਜ਼ ਹੈ, ਨਿਯਮਾਂ ਦੀ ਉਲੰਘਣਾ ਕਰਕੇ ਦਿੱਤਾ ਜਾ ਰਿਹਾ, ਉਸ ਪਾਸੇ ਨਹੀਂ ਤੁਰਨਾ। ਸਿਰਫ ਇਹ ਦਿਖਾਉਣਾ ਕਿ ਅਸੀਂ ਪੰਜਾਬ ਦੇ ਹੀ ਵੱਧ ਸੁਹਿਰਦ ਹਾਂ। ਦਿਖਾਵੇ ਨਾਲ ਪੰਜਾਬ ਦਾ ਨੁਕਸਾਨ ਬਹੁਤ ਹੋ ਗਿਆ। ਅੱਜ ਪੰਜਾਬ ਨੂੰ ਕੁਛ ਕਰਨ ਵਾਲੇ, ਕੁਛ ਕਰਕੇ ਦਿਖਾਉਣ ਵਾਲੇ, ਮਰ ਮਿਟਣ ਵਾਲੇ ਆਗੂਆਂ ਦੀ ਲੋੜ ਹੈ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਹੁਕਮ ਕੀਤੇ ਸੀ ਕਿ ਲੀਡਰਸ਼ਿਪ ਅਧਿਕਾਰ ਗਵਾ ਚੁੱਕੀ ਹੈ ਅਗਵਾਈ ਕਰਨ ਦਾ, ਔਰ ਜਿਹੜੇ ਗਵਾ ਚੁੱਕੇ ਨੇ ਉਹ ਫੇਰ ਦੁਬਾਰਾ ਕਹਿੰਦੇ ਨੇ ਸਾਨੂੰ ਪ੍ਰਧਾਨ ਮੰਨੋ। ਸੋ ਇਸ ਵਰਤਾਰੇ ਨੂੰ ਸੰਗਤ ਨੇ ਤੋੜਨਾ। ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਹਦੇ 'ਚ ਆਪਾਂ ਹੁੰਮ ਹੁਮਾ ਕੇ ਇੱਕ ਮੁਹਿੰਮ ਬਣਾ ਕੇ, ਲਹਿਰ ਬਣਾ ਕੇ ਸਾਰੇ ਪਹਿਰਾ ਦਈਏ ਤਾਂ ਕਿ ਪੰਜਾਬ ਬਚ ਸਕੇ, ਸਿੱਖੀ ਬਚ ਸਕੇ। ਜੋ ਸਾਡੀਆਂ ਸੰਸਥਾਵਾਂ ਦਾ ਘਾਣ ਹੋ ਰਿਹਾ, ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਲਾਹਿਆ ਜਾ ਰਿਹਾ, ਉਹਨਾਂ ਲਈ ਕੋਈ ਪ੍ਰੋਪਰ ਵਿਧੀ ਵਿਧਾਨ ਬਣਨ। ਗਿਆਨੀ ਜੀ ਬੈਠੇ ਨੇ ਸਿੰਘ ਸਾਹਿਬ, ਬਹੁਤ ਸੂਝਵਾਨ ਨੇ, ਵਿਦਵਾਨ ਨੇ, ਕੋਈ ਇਸ ਕਿਸਮ ਦੀਆਂ ਸਾਡੀਆਂ ਪਰੰਪਰਾਵਾਂ ਪਾਈਆਂ ਜਾਣ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਕਿਤੇ 11 ਐਗਜ਼ੈਕਟਿਵ ਦੇ ਮੈਂਬਰਾਂ ਦੇ ਜਥੇਦਾਰ ਨੇ। ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਵਿਦੇਸ਼ਾਂ 'ਚ, ਬਾਹਰਲੀਆਂ ਸਟੇਟਾਂ 'ਚ ਬੈਠੇ ਸਾਰੇ ਸਿੱਖਾਂ ਦੇ ਜਥੇਦਾਰ ਨੇ ਉਹ। ਸੋ ਇਸ ਕਰਕੇ ਉਹ ਸੰਸਥਾਵਾਂ ਸਾਡੀਆਂ ਆਜ਼ਾਦ ਹੋਣੀਆਂ ਚਾਹੀਦੀਆਂ। ਸ਼੍ਰੋਮਣੀ ਕਮੇਟੀ ਦਾ ਵਰਤਾਰਾ, ਕੰਮ ਕਰਨ ਦਾ ਤਰੀਕਾ ਸਿੱਖੀ ਨੂੰ ਸਮਰਪਿਤ ਔਰ ਸਾਡੇ ਗਰੀਬ ਸਿੱਖਾਂ ਦੀ ਭਲਾਈ ਲਈ ਕੰਮ ਹੋਣੇ ਚਾਹੀਦੇ ਨੇ। ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਟੀਚਾ ਜਿੱਥੇ ਲੋਕਾਂ ਨੂੰ, ਹਰ ਵਰਗ ਨੂੰ ਸੁਵਿਧਾਵਾਂ ਦੇਣਾ ਹੋਣਾ ਚਾਹੀਦਾ, ਉਸ ਦੇ ਨਾਲ ਨਾਲ ਵੀਰੋ ਪੰਥ ਔਰ ਪੰਜਾਬ ਨੂੰ ਦੀ ਚੜ੍ਹਦੀ ਕਲਾ ਵੀ ਹੋਣਾ ਚਾਹੀਦਾ। ਸੋ ਇਸ ਭਾਵਨਾ ਨਾਲ ਜਿਹੜੀ ਆ ਤੁਸੀਂ ਭਰਤੀ ਚੋਂ ਲੀਡਰਸ਼ਿਪ ਕੱਢੋਗੇ, ਉਹ ਲੀਡਰਸ਼ਿਪ ਇਸ ਭਾਵਨਾ ਨਾਲ ਕੰਮ ਕਰੂਗੀ, ਇਸ ਗੱਲ ਦਾ ਤੁਹਾਨੂੰ ਵਚਨ ਦਿੰਦੇ ਆ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ, ਤੁਸੀਂ ਬਹੁਤ ਦੇਰ ਤੋਂ ਬੈਠੇ ਹੋ, ਜਿੱਥੇ ਅਸੀਂ ਭਰਤੀ ਕਮੇਟੀ ਵੱਲੋਂ ਤੁਹਾਡਾ ਹਾਰਦਿਕ ਜੀ ਆਇਆਂ ਆਖਦੇ ਹਾਂ, ਤੁਹਾਡਾ ਕੋਟਨ ਕੋਟ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉੱਥੇ ਇਹ ਵੀ ਬੇਨਤੀ ਕਰਦੇ ਹਾਂ ਕਿ ਭਰਤੀ ਵੱਡੇ ਪੱਧਰ ਤੇ ਕਰੀਏ, ਪਿੰਡ ਪਿੰਡ ਜਾ ਕੇ ਇੱਕ ਮੁਹਿੰਮ ਬਣਾ ਕੇ, ਜਿਵੇਂ 11 ਮੈਂਬਰੀ ਕਮੇਟੀ ਬਣਾਈ ਹੈ, ਉਸੇ ਤਰ੍ਹਾਂ ਹਰ ਪਿੰਡ ਵਿੱਚ ਘਰ ਘਰ ਜਾ ਕੇ ਇਸ ਨੂੰ ਕਾਮਯਾਬ ਕਰੀਏ, ਤਾਂ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੰਥ ਦੇ ਹਿੱਤਾਂ ਦਾ ਖਿਲਵਾੜ ਕੀਤਾ, ਉਹਨਾਂ ਨੂੰ ਪਤਾ ਲੱਗੇ ਕਿ ਅੱਜ ਪੰਥ ਔਰ ਪੰਜਾਬ ਉੱਠਿਆ, ਇੱਕ ਪੰਜਾਬ 'ਚ ਔਰ ਪੰਥ 'ਚ ਇੱਕ ਲੋਕ ਲਹਿਰ ਪੈਦਾ ਹੋਈ ਹੈ, ਜਿਹੜੀ ਸਾਨੂੰ ਕੌਮ ਨੂੰ ਔਰ ਪੰਜਾਬ ਨੂੰ ਬਚਾਉਣ ਲਈ ਖੜ੍ਹੀ ਕੀਤੀ ਜਾ ਰਹੀ ਹੈ। ਉਹਦੇ ਲਈ ਆਪਾਂ ਸਹਿਯੋਗ ਕਰ ਰਹੇ ਹਾਂ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।